ਕਿ ਮਿੱਠੀ ਜਿਹੀ ਸਲਾਮ ਮੇਰੀ ਢਾਡੀਆਂ ਕਵੀਸ਼ਰਾਂ ਨੂੰ, ਅਣਥੱਕ ਮਿਹਨਤਾਂ ਨੇ ਜਿਨ੍ਹਾਂ ਵੀਰਾਂ ਕੀਤੀਆਂ। ਸ਼ਹਿਦ ਭਰੇ ਬੋਲ ਲੈ ਕਚਹਿਰੀਆਂ ਸਰੋਤਿਆਂ ਦੀ, ਸਾਖੀਆਂ ਸੁਣਾਉਂਦੇ ਜਿਹੜੇ ਗਾ ਕੇ ਹੱਡ ਬੀਤੀਆਂ। ਪੰਥ ਉੱਤੇ ਭੀੜਾਂ ਵੇਲੇ ਯੋਧਿਆਂ ਦੀਆਂ ਛਾਤੀਆਂ ਨੇ ਕਿਵੇਂ ਕੀਤੇ ਟਾਕਰੇ ਨੇ ਦੱਸੀਆਂ ਬਰੀਕੀਆਂ। ਖੁਸ਼ ਰੱਖੀ ਰੱਬਾ ਇਹਨਾਂ ਅਣਮੁੱਲੇ ਹੀਰਿਆਂ ਨੂੰ, ਸਾਨੂੰ ਵੀ ਦੇਵੀਂ ਇਹਨਾਂ ਨਾਲ ਵਧਣ ਪ੍ਰੀਤੀਆਂ। ਸੋ ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੋਂ ਅੱਜ ਸ਼ਾਮ ਦੇ ਕਲਚਰਲ ਪ੍ਰੋਗਰਾਮਸ ਤੇ, ਕਿਉਂਕਿ ਢਾਡੀ ਵਾਰਾਂ ਜਿਹੜੀਆਂ ਨੇ ਸਾਡੇ ਕਲਚਰ ਦਾ, ਸਾਡੇ ਸੱਭਿਆਚਾਰ ਦਾ ਹਿੱਸਾ ਹੈ, ਜਿਹੜੀਆਂ ਸਾਨੂੰ ਇਤਿਹਾਸ ਦੇ ਨਾਲ ਜੋੜਦੀਆਂ ਨੇ। ਤੇ Khalsa College youth welfare department ਵੱਲੋਂ ਜਿਹੜੇ ਸਾਡੇ ਢਾਡੀ ਰਾਗੀ ਜਿਹੜੇ ਨੇ, ਉਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਪ੍ਰਪੇਅਰ ਕਰਵਾਇਆ ਜਾਂਦਾ ਹੈ ਤੇ ਜਿਹੜੀਆਂ ਵਾਰਾਂ ਨੇ ਯੂਥ ਫੈਸਟੀਵਲਸ ਤੇ ਹੋਰ ਬਹੁਤ ਥਾਵਾਂ ਤੇ ਪੋਜੀਸ਼ਨਸ ਜਿਹੜੀਆਂ ਹਾਸਲ ਕਰ ਚੁੱਕੀਆਂ ਨੇ। ਸੋ ਮਿਊਜ਼ਿਕ ਡਿਪਾਰਟਮੈਂਟ ਦੇ ਸਟੂਡੈਂਟਸ ਸਾਡੇ ਲੈ ਕੇ ਆ ਰਹੇ ਨੇ। ਸਭ ਤੋਂ ਪਹਿਲੀ ਵਾਰ ਹੈ ਬੰਦਾ ਸਿੰਘ ਬਹਾਦਰ ਜੀ ਦੀ। ਬੰਦਾ ਸਿੰਘ ਬਹਾਦਰ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਸਾਡੇ ਸਿੱਖ ਰਾਜ ਦੇ ਸਭ ਤੋਂ ਪਹਿਲੇ ਸ਼ਾਸਕ ਉਹਨਾਂ ਨੂੰ ਕਿਹਾ ਜਾ ਸਕਦਾ ਹੈ, ਜਿਨ੍ਹਾਂ ਦੀ ਬਦੌਲਤ ਅਸੀਂ ਇਸ ਪੰਜਾਬ ਦੇ ਵਿੱਚ ਇਹਨਾਂ ਜ਼ਮੀਨਾਂ ਦੇ ਮਾਲਕ ਬਣੇ, ਅਸੀਂ ਆਪਣੇ ਸਿਰ ਉੱਚੇ ਚੁੱਕਣੇ ਸ਼ੁਰੂ ਕੀਤੇ ਤੇ ਜਿਨ੍ਹਾਂ ਨੂੰ ਥਾਪੜਾ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਨੇ। ਸੋ ਲੈ ਕੇ ਆ ਰਹੇ ਨੇ ਵਾਰ ਬਾਬਾ ਬੰਦਾ ਸਿੰਘ ਬਹਾਦਰ।
Hello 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 hello
Hello hello
hello hello
hello hello hello hello
hello
Waheguru ji ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਲੈ ਕੇ ਕਲਗੀ ਤੋਂ ਥਾਪੜਾ ਓ।
ਚਾਰ ਦਿਨ ਖੇਡ ਲੈ, ਓ ਮੌਜਾਂ ਮਾਣ ਲੈ, ਤੈਂ ਭੱਜ ਜਾਵਣਾ ਉਹ ਕੰਗਣਾ ਕੱਚ ਦਿਆ। ਓ ਲੈ ਕੇ ਕਲਗੀ ਧਰ ਤੋਂ ਥਾਪੜਾ, ਦਿੱਤਾ ਚਰਨੀ ਸੀਸ ਨਿਵਾ। ਬੰਦਾ ਸਿੰਘ ਬਹਾਦਰ ਬਣ ਗਿਆ, ਲਿਆ ਮਾਂ ਤੋਂ ਨਾ ਬਦਲਾ। ਉਹਦੇ ਥਰ ਥਰ ਡੋਲੇ ਕੰਬਦੇ ਕੰਬਦੇ, ਗਿਆ ਖੂਨ ਅੱਖਾਂ ਦੇ ਵਿੱਚ ਆ। ਓ ਸੱਜਾ ਹੱਥ ਗਿਆ ਤਲਵਾਰ ਤੇ, ਦਿੱਤਾ ਜੋਨ ਮੁਸ਼ਾਇਰੀ ਦਾ। ਉਹ ਤੁਰ ਪਿਆ ਬਲ ਸਰਹੰਦ ਦੇ, ਇੱਕ ਜੋੜ ਨਗਾਰੇ ਲਾ। ਸ਼੍ਰੀ ਸਾਹਿਬ ਦੇ ਖੰਡੇ ਚਮਕਦੇ ਚਮਕਦੇ, ਜਾਵੇ ਕਰਦਾ ਸਭ ਬਣਾ। ਓ ਮੁਗਲਾਂ ਦੇ ਸੱਤਰ ਲੱਖ ਦੇ ਰਈਆਂ ਤੇ ਸਿਰਾਂ ਨੂੰ ਖਾ। ਮੁਖੋਂ ਬੋਲੇ ਸੋਨਿਹਾਲ ਦੇ, ਸਿੰਘ ਰਹੇ ਜਕਾਰੇ ਲਾ। ਪਈਆਂ ਭਾਜੜਾਂ ਪਾਣ ਵਜ਼ੀਰ ਨੂੰ, ਵਜ਼ੀਰ ਨੂੰ ਗਿਆ ਸੁੱਚਾ ਨੰਦ ਘਬਰਾ। ਓ ਸੂਬਾ ਕੰਬ ਗਿਆ ਸਰਹੱਦ ਦਾ, ਗਈ ਜਾਨ ਮੁੱਠੀ ਦੇ ਵਿੱਚ ਆ। ਤੇ ਅੱਜ ਬੰਦੇ ਸਰਹੰਦ ਦੀ ਦਿੱਤੀ ਇੱਟ ਨਾਲ ਇੱਟ ਖੜਕਾ। ਉਹਨੇ ਤੇ ਤਰੀਕਿਆਂ ਵਾਲਿਆ ਵਾਲਿਆ ਦਿੱਤਾ ਕਿਲਾ ਹੰਕਾਰ ਦਾ ਢਾਹ। ਰਹਿੰਦੀਆਂ ਮਰਦਾਂ ਤੇਰੀਆਂ, ਰਹਿੰਦੀਆਂ ਬੰਦਿਆਂ ਤੇਰੀਆਂ, ਰਹਿੰਦੀਆਂ ਬਾਰਾਂ ਤੇਰੀਆਂ ਜਾਂ। ਓ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਿ ਮੈਂ ਨਹੀਂ ਹੋਰ ਬਹਾਰਾਂ ਨੂੰ ਸੜਨ ਦਿੱਤਾ, ਮੈਂ ਨਹੀਂ ਹੋਰ ਬਹਾਰਾਂ ਨੂੰ ਸੜਨ ਦਿੱਤਾ, ਭਾਵੇਂ ਆਪਣੇ ਬਾਗ ਵੀਰਾਨ ਹੋ ਗਏ। ਹੱਥੀਂ ਛਾਂ ਕੀਤੀ ਲੱਖਾਂ ਪੁੱਤਰਾਂ ਨੂੰ, ਭਾਵੇਂ ਚਾਰੇ ਲਾਲ ਕੁਰਬਾਨ ਹੋ ਗਏ, ਭਾਵੇਂ ਚਾਰੇ ਲਾਲ ਕੁਰਬਾਨ ਹੋ ਗਏ। ਸੋ ਇੱਕ ਲੰਬਾ ਸਫ਼ਰ ਸੀ ਗੋਬਿੰਦ ਰਾਏ ਨੂੰ ਗੋਬਿੰਦ ਸਿੰਘ ਬਣਨ ਤੱਕ ਦਾ, ਤੇ ਉਸ ਤੋਂ ਵੀ ਲੰਬਾ ਸਫ਼ਰ ਸੀ ਸਾਨੂੰ ਸਭ ਨੂੰ ਸਿੰਘ ਕੌਰ ਬਣਾਉਣ ਦਾ। ਗੁਰੂ ਗੋਬਿੰਦ ਸਿੰਘ ਜੀ ਦੇ ਥਾਪੜੇ ਦੇ ਨਾਲ ਜਿੱਥੇ ਸਿੰਘਾਂ ਨੇ ਬਹੁਤ ਕੁਰਬਾਨੀਆਂ ਕੀਤੀਆਂ, ਉੱਥੇ ਗੁਰੂ ਗੋਬਿੰਦ ਸਿੰਘ ਜੀ ਦੀ ਕੁਰਬਾਨੀ ਕਿੰਨੀ ਹੋਵੇਗੀ ਅਸੀਂ ਬਿਆਨ ਨਹੀਂ ਕਰ ਸਕਦੇ, ਅਸੀਂ ਕਹਿ ਨਹੀਂ ਸਕਦੇ, ਬਸ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਯਾਦ ਕੀਤਾ ਜਾ ਸਕਦਾ ਹੈ। ਸੋ ਇਸ book fair ਦੀ, ਇਸ ਪੁਸਤਕ ਮੇਲੇ ਦੀ ਇਹ ਖਾਸੀਅਤ ਹੈ ਕਿ ਇਹਦੇ ਵਿੱਚ ਹਰ ਰੰਗ ਜਿਹੜਾ ਹੈ ਮੌਜੂਦ ਹੁੰਦਾ ਹੈ, ਜਿੱਥੇ ਤੁਹਾਡਾ ਸੱਭਿਆਚਾਰ ਪੰਜਾਬ ਦੇ ਨਾਲ ਜੁੜੇ ਹੋਏ ਹਰ ਇੱਕ ਰੰਗ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਉੱਥੇ ਸਾਡੇ ਧਰਤੀ ਨਾਲ ਜੁੜੇ ਹੋਏ ਗੁਰੂਆਂ ਪੀਰਾਂ ਪੈਗੰਬਰਾਂ ਦੀ ਦਾਸਤਾਨ ਵੀ, ਸਾਡਾ ਇਤਿਹਾਸ ਵੀ ਤੁਹਾਡੇ ਸਾਹਮਣੇ ਕਿਸੇ ਨਾ ਕਿਸੇ ਤਰੀਕੇ ਨਾਲ ਰੱਖਿਆ ਜਾਂਦਾ ਹੈ। ਸੋ ਅਗਲਾ ਜੀ ਵਾਰ ਗੁਰੂ ਗੋਬਿੰਦ ਸਿੰਘ ਜੀ ਦੀ ਲੈ ਕੇ ਆ ਰਹੇ ਨੇ ਸਾਡੇ youth welfare music department ਦੇ ਸਟੂਡੈਂਟ।